ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਅੱਜ ਜਿਹੜੀ ਵੀਡੀਓ ਮੈਂ ਗੱਲ ਕਰਨ ਜਾ ਰਿਹਾ, ਉਹ ਸਾਡਾ ਸਿੱਖ ਰਾਜ ਮਹਾਰਾਜਾ ਰਣਜੀਤ ਸਿੰਘ ਦਾ। ਅੱਜ ਗੱਲ ਇਕੱਲੇ ਸਿੱਖਾਂ ਦੀ ਨਹੀਂ ਉਹਦੇ ਵਿੱਚ ਹੋਣੀ, ਇਹ ਰਾਜ ਸੀ ਸਾਡੇ ਪੰਜਾਬੀਆਂ ਦਾ, ਜਿਹਦੇ ਵਿੱਚ ਹਿੰਦੂ ਵੀ ਸੀਗੇ, ਮੁਸਲਮਾਨ ਵੀ ਸੀ, ਸਿੱਖ ਵੀ ਸੀਗੇ, ਕ੍ਰਿਸਚਨ ਵੀ ਸੀਗੇ, ਜੋ ਪੰਜਾਬੀ ਬੋਲਣ ਵਾਲੇ ਸੀਗੇ, ਜਿਹੜੇ ਪੰਜਾਬੀ ਆਪਣੇ ਆਪ ਨੂੰ ਅਸੀਂ ਕਹਿੰਦੇ ਆਂ, ਉਹ ਸਾਡਾ ਰਾਜ ਗਿਆ। ਕਿਵੇਂ ਉਹ ਰਾਜ ਗਿਆ, ਅਗਲੀਆਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਮੈਂ ਵੀਡੀਓ ਦੀ ਸੀਰੀਜ਼ ਸ਼ੁਰੂ ਕਰਨ ਜਾ ਰਿਹਾ ਵਾਂ, ਜਿਹੜੀ ਅੱਜ ਦੀ ਪੀੜ੍ਹੀ ਆ ਸਾਡੀ, ਉਹਨਾਂ ਨੂੰ ਪਤਾ ਲੱਗੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੋ ਜਿਹਾ ਸੀਗਾ, ਕੀ ਉਸ ਰਾਜ ਦੇ ਵਿੱਚ ਹੋਇਆ, ਕਿਵੇਂ ਉਹ ਰਾਜ ਆਇਆ, ਕਿਵੇਂ ਉਹ ਰਾਜ ਗਿਆ, ਕਿਵੇਂ ਸਾਜ਼ਿਸ਼ ਦਾ ਸ਼ਿਕਾਰ ਹੋਇਆ ਉਹ ਰਾਜ। ਉਸ ਰਾਜ ਬਾਰੇ ਅਸੀਂ ਗੱਲਾਂ ਕਰਾਂਗੇ ਆਉਣ ਵਾਲੀਆਂ 10-12 ਵੀਡੀਓ ਜਿਹੜੀਆਂ ਮੈਂ ਪਾਉਣ ਜਾ ਰਿਹਾ, ਪਾਰਟ 1 ਤੋਂ ਸ਼ੁਰੂ ਕਰਕੇ, ਵੀ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਸੀ, ਕਿਸ ਤਰ੍ਹਾਂ ਸਿੱਖ ਰਾਜ ਕਾਇਮ ਹੋਇਆ ਸੀ, ਜਿਹਦੇ ਵਿੱਚ ਮੁਸਲਮਾਨ, ਹਿੰਦੂ, ਪੰਜਾਬੀ ਸਾਰੇ ਸੀਗੇ। ਕਿੰਨੇ ਸੁਖੀ ਸੀਗੇ ਲੋਕ ਉਸ ਟਾਈਮ ਦੇ ਵਿੱਚ। ਔਰ ਜਿਹੜੇ ਲੋਕ ਕਹਿੰਦੇ ਆ ਵੀ ਸਿੱਖ ਰਾਜ ਨਹੀਂ ਕਰ ਸਕਦੇ, ਅੱਜ ਦੇ ਸਮੇਂ ਦੇ ਵਿੱਚ ਉਹ ਬਿਲਕੁਲ ਸੱਚ ਹੈ, ਪਰ ਉਸ ਸਮੇਂ ਦੇ ਜਿਹੜੇ ਸਿੱਖ ਸੀ, ਕਿਹੋ ਜਿਹੇ ਉਹਨਾਂ ਦੇ ਕਿਰਦਾਰ ਸੀਗੇ, ਕਿਹੋ ਜਿਹੇ ਉਹ ਲੋਕ ਸੀਗੇ, ਅੱਜ ਦੇ ਜਿਹੜੇ ਲੋਕ ਆ ਉਹ ਕਿਹੋ ਜਿਹੇ ਆ। ਮੈਂ ਇੱਕ ਥੋੜ੍ਹੇ ਦਿਨ ਪਹਿਲਾਂ ਫਿਲਮ ਦੇਖੀ, ਜਿਹੜੀ ਸਾਡਾ ਪਹਿਲਾ ਰਾਜਾ ਜਿਹੜਾ ਸੀਗਾ ਹਿੰਦੁਸਤਾਨ ਦਾ, ਪ੍ਰਿਥਵੀ ਰਾਜ ਚੌਹਾਨ, ਇਹਦੇ ਵਿੱਚ ਸਾਡੇ ਪੰਜਾਬੀਆਂ ਦਾ ਵੀ ਉਹਦੇ ਨਾਲ ਕਿਤੇ ਨਾ ਕਿਤੇ ਜਾ ਕੇ ਖੂਨ ਜੁੜਦਾ ਹੈ। ਤੇ ਪਿੱਛੋਂ ਜਦੋਂ 1200 ਸੰਨ ਦੇ ਵਿੱਚ ਉਹਦਾ ਰਾਜ ਕਾਇਮ ਹੋਇਆ, ਮੁਹੰਮਦ ਗੋਰੀ ਨੂੰ ਉਹਨੇ ਕਈ ਵਾਰ ਹਰਾਇਆ, ਫਿਰ ਉਹਨੂੰ ਛੱਡ ਦਿੱਤਾ। ਫਿਰ ਮੁਹੰਮਦ ਗੋਰੀ ਦੇ ਨਾਲ ਸਾਡਾ ਇੱਕ ਹਿੰਦੂ ਰਾਜਾ ਮਿਲਿਆ। ਜਦੋਂ ਉਹ ਮਿਲ ਕੇ ਸਾਜ਼ਿਸ਼ ਕੀਤੀ ਉਹਨੇ ਵੀ ਜਦੋਂ ਤੂੰ ਇਹਨੂੰ ਮੁਹੰਮਦ ਗੋਰੀ ਨੂੰ ਫੜੇਗਾ, ਸੌਰੀ, ਪ੍ਰਿਥਵੀ ਰਾਜ ਨੂੰ ਜਦੋਂ ਤੂੰ ਅਰੈਸਟ ਕਰੇਗਾ, ਫੜੇਗਾ ਜੰਗ ਦੇ ਵਿੱਚ ਹਰਾ ਕੇ, ਤੇ ਫਿਰ ਤੂੰ ਉਹ ਸਾਨੂੰ ਜਿਹੜਾ ਪ੍ਰਿਥਵੀ ਰਾਜ ਆ ਉਹ ਤੂੰ ਮੈਨੂੰ ਦੇਂਗਾ, ਕਿਉਂਕਿ ਉਹਦੀ ਲੜਕੀ ਦੇ ਨਾਲ ਉਹ ਵਿਆਹ ਕੀਤਾ ਸੀਗਾ, ਲੈ ਗਿਆ ਸੀਗਾ ਔਰ ਉਸ ਗੱਲ ਦੇ ਵਿੱਚ ਉਹ ਗੁੱਸੇ 'ਚ ਸੀਗਾ। ਜਦੋਂ ਮੁਹੰਮਦ ਗੋਰੀ ਆਪਣੇ, ਇੱਕ ਗੱਲ ਬਹੁਤ ਵਧੀਆ ਮੈਨੂੰ ਲੱਗੀ, ਉਹ ਸਾਰਿਆਂ ਤੇ ਢੁਕਦੀ ਆ ਅੱਜ ਵੀ। ਜਦੋਂ ਉਹਨੇ ਮੁਹੰਮਦ ਗੋਰੀ ਨੇ ਕਿਹਾ ਵੀ ਇਹ ਯਾਰ ਇਹਦੇ ਆਪਣੇ ਬੰਦੇ ਗਦਾਰੀ ਕਰ ਰਹੇ ਆ ਹਿੰਦੁਸਤਾਨੀ, ਤੇ ਉਹਨੇ ਆਪਣੇ ਇੱਕ ਅਹਿਲਕਾਰ ਨੂੰ ਪੁੱਛਿਆ, ਉਹ ਬਹੁਤ ਵਧੀਆ ਆ, ਤੁਹਾਨੂੰ ਬੜਾ ਸੁਣਨ ਨੂੰ ਸਮਝ ਆਊਗਾ, ਬਹੁਤ ਵਧੀਆ ਲੱਗੂਗਾ। ਉਹ ਮੈਨੂੰ ਇੱਕ ਦੋ ਲਾਈਨਾਂ ਜਿਹੜੀਆਂ ਉਹ ਗੱਲ ਸਮਝ ਆਈ। ਉਹ ਕਹਿੰਦਾ, ਯਾਰ ਇਹ ਹਿੰਦੁਸਤਾਨੀ ਜਿਹੜੇ ਆ, ਇਹ ਕਦੇ ਚਾਰ ਇਕੱਠੇ ਨਹੀਂ ਹੋ ਸਕਦੇ। ਉਹ ਕਹਿੰਦਾ, ਜੀ ਹੁੰਦੇ ਆ ਇਕੱਠੇ ਚਾਰ, ਇਹ ਉਦੋਂ ਹੁੰਦੇ ਆ ਜਦੋਂ ਪੰਜਵਾਂ ਹਿੰਦੁਸਤਾਨੀ ਇਹਨਾਂ ਦੇ ਕੰਧਿਆਂ ਤੇ ਹੁੰਦਾ ਹੈ।
ਯਾਨੀ ਕਿ ਜਦੋਂ ਮਰ ਜਾਂਦਾ ਉਹਨੂੰ ਚੱਕ ਲੈਂਦੇ, ਉਦੋਂ ਚਾਰ ਇਕੱਠੇ ਹੁੰਦੇ। ਉਦੋਂ ਤੇ ਉਹਦਾ ਮਤਲਬ ਸੀਗਾ ਵੀ ਆਪਸ 'ਚ ਇਹਨਾਂ ਦੀ ਕਦੇ ਨਹੀਂ ਬਣਦੀ, ਨਾ ਇਹ ਇਕੱਠੇ ਹੁੰਦੇ ਹੀ ਹੈ। ਇਹੀ ਢੁਕਦਾ ਅੱਜ ਦਾ ਜਿਹੜੀ ਗੱਲਬਾਤ ਹੈ ਵੀ ਉਦੋਂ ਵੀ ਇਹੋ ਜਿਹੇ ਗੱਦਾਰ ਸੀਗੇ ਜਿਹੜੇ ਸਾਡੇ, ਜਿਹੜਾ ਸਾਡਾ ਰਾਜ ਸੀਗਾ ਪ੍ਰਿਥਵੀ ਰਾਜ ਚੌਹਾਨ ਦਾ, ਜਦੋਂ ਪ੍ਰਿਥਵੀ ਰਾਜ ਚੌਹਾਨ ਹਾਰਿਆ ਆ ਜੰਗ ਦੇ ਵਿੱਚ, ਜਦੋਂ ਉਹਨੂੰ ਫੜਿਆ ਗਿਆ, ਉਹਦੀਆਂ ਅੱਖਾਂ ਕੱਢੀਆਂ ਗਈਆਂ, ਉਸ ਤੋਂ ਬਾਅਦ ਸਾਡਾ ਹਿੰਦੁਸਤਾਨ ਜਿਹੜਾ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਗਿਆ। ਹਿੰਦੁਸਤਾਨ ਦੇ ਵਿੱਚ ਫਿਰ ਗੈਰ ਆ ਗਏ। 650 ਸਾਲ ਤੱਕ ਕਿਸੇ ਮਰਦ ਨੇ ਅੱਖ ਨਹੀਂ ਖੋਲ੍ਹੀ, ਕੋਈ ਮਰਦ ਨਹੀਂ ਉੱਠਿਆ ਜਿਹੜਾ ਉੱਠ ਕੇ ਰਾਜ ਨੂੰ ਕਾਇਮ ਕਰ ਸਕਦਾ। ਫਿਰ ਉੱਠਿਆ ਸੀ ਇੱਕ ਮਹਾਰਾਜਾ ਰਣਜੀਤ ਸਿੰਘ, ਜਿਹੜਾ ਚੜ੍ਹਤ ਸਿੰਘ ਦਾ ਪੋਤਾ ਸੀਗਾ, ਜਿਹਨੇ ਉਹ ਖਾਲਸਾ ਰਾਜ ਕਾਇਮ ਕੀਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਲਕਵਾ ਮਾਰ ਜਾਂਦਾ ਹੈ, ਆਖਰੀ ਸੁਨੇਹਾ ਵੀ ਮਹਾਰਾਜਾ ਰਣਜੀਤ ਸਿੰਘ ਇਹੀ ਦਿੰਦਾ ਸਿੱਖਾਂ ਨੂੰ ਇਕੱਠੇ ਕਰਕੇ। ਉਸ ਟਾਈਮ ਧਿਆਨ ਸਿੰਘ ਡੋਗਰੇ ਵਰਗੇ ਜਿਨ੍ਹਾਂ ਨੇ ਧੋਖਾ ਕੀਤਾ, ਜਿਨ੍ਹਾਂ ਨੇ ਇਸ ਰਾਜ ਨੂੰ ਕਸਮ ਖਾਈ ਸੀ ਵੀ ਇਹ ਰਾਜ ਨੂੰ ਵੇਚਣਾ ਤੇ ਇਹਨੂੰ ਖਤਮ ਕਰਨਾ ਵਾ, ਉਸ ਟਾਈਮ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਰਾਜ ਦਾ ਜਿਹੜਾ ਸੌਂਪਿਆ ਸੀਗਾ ਇੱਕ ਜ਼ਿੰਮੇਵਾਰੀ, ਧਿਆਨ ਸਿੰਘ ਡੋਗਰੇ ਨੂੰ ਵੀ ਕਿਹਾ, ਸਾਰੇ ਸਿੱਖਾਂ ਨੂੰ ਇੱਕ ਗੱਲ ਕਹੀ ਸੀ ਵੀ ਸਿੱਖੋ, 650 ਸਾਲ ਸਾਡੇ ਉੱਤੇ ਗੈਰ ਰਾਜ ਕਰਦੇ ਰਹੇ, ਕਿਸੇ ਮਰਦ ਨੇ ਅੱਖ ਨਹੀਂ ਖੋਲ੍ਹੀ। ਅੱਜ ਤੁਹਾਡਾ ਮੈਂ ਰਾਜ 25,000 ਮੀਲ ਮੁਰੱਬੇ ਤੱਕ ਰਾਜ ਕਾਇਮ ਕਰ ਦਿੱਤਾ, ਜਿਹੜਾ ਦੇ ਵਿੱਚ ਤਿੱਬਤ ਆਉਂਦਾ ਸੀ, ਕਸ਼ਮੀਰ ਆਉਂਦਾ ਸੀ, ਜਿਹਦੇ ਵਿੱਚ ਹਿਮਾਚਲ ਆਉਂਦਾ ਸੀ, ਔਰ ਨਾਲ ਜਿਹੜਾ ਪੰਜਾਬ ਆ ਸਤਲੁਜ ਦਰਿਆ ਤੋਂ, ਜਿਹਨੂੰ ਅਸੀਂ ਦੁਆਬਾ ਕਹਿ ਦਿੰਦੇ ਹਾਂ, ਮਾਝਾ ਕਹਿ ਦਿੰਦੇ ਹਾਂ, ਵੀ ਪਾਕਿਸਤਾਨ ਦਾ ਸਾਰਾ ਪੰਜਾਬ, ਪੂਰੀ ਸਰਹੱਦ ਪਿਸ਼ਾਵਰ ਤੱਕ ਜਾ ਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਸੀ ਉਸ ਟਾਈਮ ਦੇ ਵਿੱਚ। ਉਹ ਰਾਜ ਦਾ ਜਿਹੜਾ ਨਕਸ਼ਾ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਉਸ ਰਾਜ ਜਿਹੜਾ ਸਾਡਾ ਕਾਇਮ ਹੋਇਆ, ਉਦੋਂ ਕਿੰਨੇ ਲੋਕ ਸੁਖੀ ਸੀਗੇ, ਕਿਹੋ ਜਿਹੀ ਸੋਚ ਸੀ ਮਹਾਰਾਜਾ ਰਣਜੀਤ ਸਿੰਘ ਦੀ, ਕਿਸ ਤਰ੍ਹਾਂ ਉਹਦੇ ਬੱਚਿਆਂ ਨੂੰ ਸਾਜ਼ਿਸ਼ ਦਾ ਸ਼ਿਕਾਰ ਬਣਾਇਆ ਗਿਆ, ਕਿਸ ਤਰ੍ਹਾਂ ਫਿਰ ਮਹਾਰਾਜਾ ਦਲੀਪ ਸਿੰਘ ਨੂੰ ਚੱਕ ਕੇ ਇੰਗਲੈਂਡ ਲਿਜਾ ਕੇ ਕੀ ਕੁਛ ਕੀਤਾ ਗਿਆ, ਫਿਰ ਮਹਾਰਾਜਾ ਦਲੀਪ ਸਿੰਘ ਨਾਲ ਕੀ ਕੁਛ ਹੋਇਆ, ਉਹਦੇ ਤੇ ਤੁਸੀਂ ਫਿਲਮ ਵੀ ਦੇਖ ਸਕਦੇ ਹੋ, ਇੱਕ ਬਣੀ ਹੈ ਬਲੈਕ ਪ੍ਰਿੰਸ, ਜਿਹੜੀ ਸਤਿੰਦਰ ਸਰਤਾਜ ਨੇ ਉਹਦੇ ਵਿੱਚ ਰੋਲ ਕੀਤਾ ਹੈ, ਮਹਾਰਾਣੀ ਜਿੰਦਾਂ ਦੇ ਉੱਤੇ ਬਣੀ ਹੈ। ਮਹਾਰਾਣੀ ਜਿੰਦਾਂ ਨੂੰ ਕੀ ਕੀ ਦੁੱਖ ਝੱਲਣੇ ਪਏ, ਉਹ ਸਾਰੀ ਹਿਸਟਰੀ ਜਿਹੜੀ ਅੱਜ ਦੀ ਪੀੜ੍ਹੀ ਨੂੰ, ਦੇਖੋ, ਪੁਰਾਣੇ ਲੋਕਾਂ ਦੀ ਜਿਹੜੀ ਢਾਡੀ ਹੁੰਦੇ ਸੀਗੇ, ਉਹਨਾਂ ਦੀ ਭਾਸ਼ਾ ਅੱਜ ਕੱਲ੍ਹ ਕੋਈ ਬੱਚੇ ਨਹੀਂ ਸੁਣਦੇ, ਨਾ ਉਹਨਾਂ ਨੂੰ ਸਮਝ ਆਉਂਦੀ ਕਈਆਂ ਨੂੰ। ਅੱਜ ਦੀ ਲੈਂਗੁਏਜ ਦੇ ਵਿੱਚ ਜਿਹੜੀ ਅਸੀਂ ਆਮ ਪੰਜਾਬੀ ਬੋਲਦੇ ਹਾਂ, ਜਿਹਦੇ ਵਿੱਚ ਇੰਗਲਿਸ਼ ਵੀ ਮਿਕਸ ਹੋ ਗਈ ਹੈ, ਉਹ ਜਿਹੜੀ ਅੱਜ ਦੇ ਤਰੀਕੇ ਨਾਲ ਸਾਡੇ ਬੱਚਿਆਂ ਨੂੰ ਅਸੀਂ ਸਮਝਾਵਾਂਗੇ ਵੀ ਸਾਡਾ ਕਿਵੇਂ ਉਹ ਰਾਜ ਗਿਆ, ਕੀ ਕੁਛ ਹੋਇਆ, ਕੀ ਕੁਛ ਗਲਤੀਆਂ ਹੋਈਆਂ, ਕਿਹੋ ਜਿਹੇ ਕਰੈਕਟਰ ਸੀ ਸਾਡੇ ਸਿੱਖਾਂ ਦੇ, ਅੱਜ ਕਿਹੋ ਜਿਹੇ ਕਰੈਕਟਰ ਆ ਲੋਕਾਂ ਦੇ, ਸਾਡੇ ਸਿੱਖਾਂ ਦੇ ਕਰੈਕਟਰ ਕਿਹੋ ਜਿਹੇ ਹੋ ਗਏ ਆ, ਕੀ ਕੁਛ ਕਰਨ ਲੱਗ ਪਏ ਆ, ਉਹ ਸਾਰੀਆਂ ਗੱਲਾਂ ਆਪਾਂ ਕਰਾਂਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ। ਉਹਦੇ ਵਾਸਤੇ ਤੁਸੀਂ ਕਿਰਪਾ ਕਰਕੇ ਜਿਹੜਾ ਚੈਨਲ ਆ, ਜੋ ਵੀ ਵੀਡੀਓ ਮੇਰਾ ਵੀਰ ਸੁਣਦਾ ਹੈ, ਜਿਹਨੇ ਅਗਲੀਆਂ ਵੀਡੀਓ ਦੇਖਣੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਦੱਬੋ ਕਿ ਜਦੋਂ ਮੈਂ ਵੀਡੀਓ ਨੂੰ ਅਪਲੋਡ ਕਰਾਂ, ਉਹ ਤੁਹਾਡੇ ਕੋਲ ਮੈਸੇਜ ਪਹੁੰਚੇ, ਤੁਹਾਡੇ ਕੋਲ ਪਤਾ ਲੱਗੇ ਵੀ ਵੀਡੀਓ ਆ ਗਈ ਹੈ, ਤੁਸੀਂ ਦੇਖੋ, ਪਹਿਲੀ ਵੀਡੀਓ ਦੇਖੋ, ਇੱਕ ਦਿਨ ਛੱਡ ਕੇ ਦੂਜੀ ਵੀਡੀਓ ਦੇਖੋ। ਹੌਲੀ ਹੌਲੀ 15-20-20 ਮਿੰਟ ਦੀ ਵੀਡੀਓ ਦੇ ਵਿੱਚ ਆਪਾਂ ਹੌਲੀ ਹੌਲੀ ਜਿੰਨੀਆਂ ਵੀ ਵੀਡੀਓ ਬਣਾਉਣੀਆਂ ਪੈਣਗੀਆਂ ਆਪਾਂ ਬਣਾਵਾਂਗੇ, ਪਰ ਸਿੱਖ ਰਾਜ ਦੇ ਬਾਰੇ ਗੱਲ ਕਰਾਂਗੇ ਆਪਾਂ, ਕਿਹੋ ਜਿਹਾ ਸਿੱਖ ਰਾਜ ਸੀਗਾ। ਇਹਦੇ ਵਾਸਤੇ ਇਹਦੇ 'ਚ ਕੋਈ ਨਹੀਂ ਗਾ ਵੀ ਕਿ ਸਿੱਖ ਰਾਜ ਸਿਰਫ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਫਿਰ ਉਹਦੇ 'ਚ ਦੱਸਿਆ ਜਾਊਗਾ ਮਿਸਲਾਂ ਕੀ ਹੁੰਦੀਆਂ ਸੀਗੀਆਂ, ਕਿਹੜੇ ਕਿਹੜੀਆਂ ਸਾਜ਼ਿਸ਼ਾਂ ਸਾਡੇ ਖਿਲਾਫ ਹੋਈਆਂ, ਪੰਜਾਬੀਆਂ ਦੇ ਖਿਲਾਫ। ਕੋਈ ਸਿੱਖਾਂ ਵਾਲੀ ਗੱਲ ਨਹੀਂ ਗੀ, ਸਾਰੇ ਪੰਜਾਬੀ ਵੀ ਸੀਗੇ ਉਦੋਂ, ਮੁਸਲਮਾਨ ਪੰਜਾਬੀ ਵੀ ਸੀਗੇ, ਸਾਰੇ ਹਿੰਦੂ ਭਰਾ ਪੰਜਾਬੀ ਸੀਗੇ, ਸਾਰੇ ਉਹਦੇ ਰਾਜ ਦੇ ਵਿੱਚ ਕਿੰਨੇ ਖੁਸ਼ ਸੀਗੇ। ਜਿਹੜਾ ਰਾਜ ਦਾ ਕਈ ਵਿੰਗ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ, ਹਿੰਦੂ ਸੰਭਾਲਦੇ ਸੀ, ਕਈ ਮੁਸਲਮਾਨ ਸੰਭਾਲਦੇ ਸੀ। ਕਿਸ ਤਰ੍ਹਾਂ ਫਰਾਂਸ ਦੇ ਵਿੱਚੋਂ ਆ ਕੇ ਗੋਰੇ ਔਰ ਇੰਗਲੈਂਡ ਦੇ ਵਿੱਚੋਂ, ਫਰਾਂਸ ਦੇ ਵਿੱਚੋਂ, ਕਈ ਕੰਟਰੀਆਂ ਦੇ ਵਿੱਚੋਂ ਗੋਰੇ ਆ ਕੇ ਜਿਹੜੇ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਨੌਕਰੀ ਕਰਦੇ ਸੀਗੇ, ਕੀ ਸ਼ਰਤਾਂ ਸੀ ਮਹਾਰਾਜਾ ਰਣਜੀਤ ਸਿੰਘ ਦੀਆਂ। ਇਹ ਬਹੁਤ ਤੁਹਾਨੂੰ ਸੁਣਨ ਨੂੰ ਇੰਟਰਸਟਿਡ ਲੱਗੂਗਾ ਔਰ ਗਰਵ ਵੀ ਹੋਊਗਾ ਕਿ 2% ਗਿਣਤੀ ਵਾਲਿਆਂ ਦਾ ਰਾਜ ਰਿਹਾ ਸਾਡਾ ਇਸ ਹਿੰਦੁਸਤਾਨ ਦੇ ਉੱਤੇ, ਸਾਡਾ ਰਾਜ ਰਿਹਾ, ਕਿੰਨੇ ਸਾਲ ਅਸੀਂ ਰਾਜ ਉਹ ਕਾਇਮ ਕੀਤਾ ਰਿਹਾ। ਤੇ ਜੇ ਸਾਡੇ ਵਿੱਚ ਉਹ ਕਾਬਲੀਅਤ ਸੀਗੀ ਤਾਂ ਹੀ ਉਹ ਇਹ ਰਾਜ ਅਸੀਂ ਚਲਾਇਆ, ਨਹੀਂ ਤਾਂ ਇੱਥੇ ਬਹੁਤ ਪਰਸੈਂਟ ਵਾਲੇ ਬੈਠੇ ਆ ਜਿਨ੍ਹਾਂ ਦਾ ਰਾਜ ਬੜਾ ਥਾਲੀ ਦੇ ਵਿੱਚ ਧਰ ਕੇ ਰਾਜ ਮਿਲ ਗਿਆ। ਉਹ ਕਿਵੇਂ ਮਿਲਿਆ ਰਾਜ 1947 ਦੇ ਵਿੱਚ, ਬਾਅਦ ਦੇ ਵਿੱਚ ਸਾਨੂੰ ਉਹ ਰਾਜ ਕਿਵੇਂ ਮਿਲਿਆ ਜਿਹੜਾ ਸਾਡਾ ਆਜ਼ਾਦ ਹੋਇਆ ਮੁਲਕ, ਉਹਦਾ ਕਾਰਨ ਕੀ ਸੀਗਾ? ਗਲਤ ਬੰਦਿਆਂ ਦੇ ਸਿਰਾਂ ਦੇ ਉੱਤੇ ਸਿਹਰੇ ਬੰਨ੍ਹੇ ਗਏ ਕਿ ਇਹਨਾਂ ਨੇ ਸਾਨੂੰ ਆਜ਼ਾਦੀ ਦਵਾਈ ਹੈ, ਪਰ ਉਹਦੇ ਪਿੱਛੇ ਦੀ ਜਿਹੜੀ ਹਿਸਟਰੀ ਆ, ਉਹ ਸਟੋਰੀ ਕੁਛ ਹੋਰ ਸੀਗੀ। ਕਿਸ ਤਰ੍ਹਾਂ ਉਹ ਜਿਹੜਾ ਵਰਲਡ ਦਾ ਉਦੋਂ ਸਿਸਟਮ ਚੇਂਜ ਹੋਇਆ, ਕਿਸ ਤਰ੍ਹਾਂ ਉਹ ਜੰਗਾਂ ਲੱਗੀਆਂ, ਕਿਸ ਤਰ੍ਹਾਂ ਉਹ ਕਿਹੜੇ ਬੰਦੇ ਦਾ ਹੱਥ ਸੀਗਾ ਜਿਹਦੇ ਵਿੱਚ ਹਿੰਦੁਸਤਾਨ ਦੇ ਵਿੱਚੋਂ ਗੋਰਿਆਂ ਨੂੰ ਇਹ ਛੱਡ ਕੇ ਜਾਣਾ ਪਿਆ ਮਜਬੂਰੀ ਦੇ ਵਿੱਚ, ਨਹੀਂ ਤਾਂ ਗੋਰੇ ਕਦੇ ਵੀ ਨਹੀਂ ਸੀ ਇਹਨੂੰ ਛੱਡਦੇ। ਔਰ ਸਾਰੇ ਮੁਲਕਾਂ ਦੇ ਵਿੱਚੋਂ ਹੀ ਗੋਰੇ ਚਲੇ ਗਏ ਸੀ ਹੌਲੀ ਹੌਲੀ ਕਰਕੇ, ਇਕੱਲਾ ਹਿੰਦੁਸਤਾਨ ਚੋਂ ਨਹੀਂ ਗਏ ਸੀਗੇ। ਕੋਈ ਉਹਨਾਂ ਨੂੰ ਐਡਾ ਡਰ ਨਹੀਂ ਸੀ ਪੈ ਗਿਆ, ਕੋਈ ਉਹਨਾਂ ਤੇ ਐਡੇ ਬੰਬ ਨਹੀਂ ਸੀ ਚੱਲ ਗਏ, ਐਡੀ ਛੇਤੀ ਨਹੀਂ ਸੀ ਉਹ ਜਾਣ ਲੱਗੇ। ਉਹਦੇ ਵਿੱਚ ਜਿਹੜਾ ਰਾਜ, ਕਿੰਨੇ ਕੁ ਬੰਦੇ ਗਿਣਤੀ ਦੇ ਸੀਗੇ ਜਿਹੜੇ ਸਾਡੇ ਹਿੰਦੁਸਤਾਨ ਦੇ ਉੱਤੇ ਗੋਰਿਆਂ ਨੇ ਰਾਜ ਕੀਤਾ। ਜਿੰਨਾ ਚਿਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਹਨੇ ਸਤਲੁਜ ਦਰਿਆ ਨਹੀਂ ਪਾਰ ਕਰਨ ਦਿੱਤਾ ਗੋਰਿਆਂ ਨੂੰ। ਗੋਰੇ ਸੰਧੀਆਂ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ। ਕਿਹੋ ਜਿਹੀ ਉਹਦੀ ਪੋਲਿਟਿਕਸ ਕਿੰਨੀ ਸਾਫ਼ ਸੁਥਰੀ ਸੀ ਔਰ ਕਿਹੋ ਜਿਹਾ ਸਾਫ਼ ਸੁਥਰਾ ਸਾਡਾ ਮਹਾਰਾਜਾ ਰਣਜੀਤ ਸਿੰਘ ਰਾਜ ਸੀ, ਕਿਹੋ ਜਿਹੀ ਉਹਦੀ ਇੰਨੀ ਚੰਗੀ ਸੋਚ ਸੀਗੀ, ਉਹਦੇ ਉੱਤੇ ਗੱਲ ਕਰਾਂਗੇ। ਜੇ ਕਿਤੇ ਕਮੀ ਪੇਸ਼ੀ ਸੀਗੀ, ਉਹਦੇ ਉੱਤੇ ਵੀ ਆਪਾਂ ਗੱਲ ਕਰਾਂਗੇ। ਜਿਹੜਾ ਅਸੀਂ ਇਹਦੇ ਵੀਡੀਓ ਦੇ ਵਿੱਚ ਕਦੇ ਇਦਾਂ ਨਹੀਂ ਕਰਾਂਗੇ ਵੀ ਇੱਕ ਬੰਦੇ ਦੇ ਸਿਰ ਤੇ ਬਿਲਕੁਲ ਸਿਹਰਾ ਬੰਨ੍ਹ ਦਿੱਤਾ ਜਾਵੇ ਜਾਂ ਉਹਦੀਆਂ ਖੂਬੀਆਂ ਗਿਣਾਈਆਂ ਜਾਣ। ਜੇ ਉਹਦੇ 'ਚ ਕੋਈ ਕਮੀ ਸੀ, ਉਹ ਵੀ ਦੱਸਾਂਗੇ।
ਪਤਾ ਲੱਗੂਗਾ ਸਾਡਾ ਸਿੱਖ ਰਾਜ ਕਿਹੋ ਜਿਹਾ ਸੀਗਾ। ਇਸ ਕਰਕੇ ਤੁਸੀਂ ਇਹ ਵੀਡੀਓ ਨੂੰ ਜ਼ਰੂਰ ਸੁਣਨਾ ਆ। ਸਾਰਿਆਂ ਭਰਾਵਾਂ ਨੇ ਇਹ ਵੀਡੀਓ ਨੂੰ ਸੁਣੋ, ਆਪਣੇ ਬੱਚਿਆਂ ਨੂੰ ਸੁਣਾਓ, ਉਹਨਾਂ ਨੂੰ ਪਤਾ ਲੱਗੂਗਾ ਵੀ ਅਸੀਂ ਵੀ, ਉਹ ਵੀ ਗਰਵ ਕਰਨਗੇ, ਸਾਡੇ ਪੰਜਾਬੀ ਗਰਵ ਕਰਨਗੇ, ਇਕੱਲੇ ਸਿੱਖ ਨਹੀਂ, ਜਿੰਨੇ ਪੰਜਾਬੀ ਆ ਉਹ ਗਰਵ ਕਰਨਗੇ ਵੀ ਸਾਡਾ ਰਾਜ ਸੀਗਾ, ਅਸੀਂ ਗੋਰਿਆਂ ਨੂੰ ਵੜਨ ਨਹੀਂ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਚਲੇ ਗਿਆ, ਉਸ ਤੋਂ ਬਾਅਦ ਕੀ ਹੋਇਆ, ਕਿਸ ਤਰ੍ਹਾਂ ਗੋਰਿਆਂ ਨੇ ਸਾਡੇ ਨਾਲ ਕੀਤਾ, ਕੀ ਕੁਛ ਹੋਇਆ, ਇਹ ਸਾਰੀਆਂ ਹਿਸਟਰੀਆਂ ਤੁਹਾਡੇ ਸਾਹਮਣੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਰੱਖੂੰਗਾ, ਇੱਕ ਇੱਕ ਕਰਕੇ ਰੱਖੂੰਗਾ, ਕਿਉਂਕਿ ਮੈਨੂੰ ਮੈਡੀਕਲ ਵੀਡੀਓ ਹਿੰਦੀ 'ਚ ਬਣਾਉਣੀਆਂ ਪੈਂਦੀਆਂ, ਮੇਰੇ ਦੂਸਰੇ ਚੈਨਲ ਤੇ ਪਾਉਣੀਆਂ ਪੈਂਦੀਆਂ ਵਾ, ਉਹਦੇ ਵਾਸਤੇ ਵੀ ਮੈਨੂੰ ਟਾਈਮ ਚਾਹੀਦਾ। ਫਿਰ ਮੈਂ ਮਰੀਜ਼ ਦੇਖਣੇ ਹੁੰਦੇ ਆ, ਉਹਦੇ ਵਾਸਤੇ ਟਾਈਮ ਚਾਹੀਦਾ, ਹਸਪਤਾਲ ਵਾਸਤੇ ਟਾਈਮ ਸਾਨੂੰ ਚਾਹੀਦਾ ਹੁੰਦਾ ਆ। ਇਸ ਕਰਕੇ ਜ਼ਰੂਰ ਲੇਟ ਹੋ ਜਾਂਦੇ ਆ ਕਈ ਵਾਰੀ। ਮੇਰਾ ਇੰਨਾ ਐਕਸਪੀਰੀਅੰਸ ਕੈਮਰੇ ਮੂਹਰੇ ਬੋਲਣ ਦਾ ਨਹੀਂ ਹੈਗਾ। ਹੋ ਸਕਦਾ ਮੇਰੇ ਨਾਲੋਂ ਬਹੁਤ ਚੰਗਾ ਚੰਗਾ ਲੋਕ ਬੋਲਦੇ ਹੋਣ, ਉਹਨਾਂ ਨੂੰ ਤੁਹਾਨੂੰ ਚੰਗੇ ਲੱਗਦੇ ਹੋਣ ਉਹਨਾਂ ਦੀ ਗੱਲਬਾਤ, ਤੁਸੀਂ ਹੋ ਸਕਦਾ ਮੇਰੀ ਗੱਲ ਤੋਂ ਬੋਰ ਹੁੰਦੇ ਹੋਵੋ, ਇਹਦੇ ਵਾਸਤੇ ਸੌਰੀ ਹੈ, ਕਿਉਂਕਿ ਮੈਂ ਇੱਕ ਡਾਕਟਰ ਹਾਂ, ਮੈਂ ਕੋਈ ਕੈਮਰਿਆਂ ਮੂਹਰੇ ਬੈਠਣ ਵਾਲਾ ਯੂਟਿਊਬਰ ਇਹੋ ਜਿਹਾ ਨਹੀਂ ਹੈਗਾ ਵੀ ਜਿਹਦੇ ਲਈ ਬਹੁਤ ਵਧੀਆ ਲੋਕ ਬੋਲਦੇ ਆ, ਬਹੁਤ ਵਧੀਆ ਗੱਲ ਕਰਦੇ ਆ। ਬਾਕੀ ਤੁਸੀਂ ਜਿਹੜਾ ਤੁਹਾਡੀ ਰਾਏ ਆ, ਉਹ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦਿਓਗੇ ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ ਵੀ ਤੁਸੀਂ ਮੈਨੂੰ ਦੱਸੋ, ਜੇ ਕੋਈ ਕਮੀ ਹੋਊਗੀ ਉਹਨੂੰ ਮੈਂ ਦੂਰ ਕਰੂੰਗਾ। ਤੇ ਹੋ ਸਕਦਾ ਵੀ ਮੈਨੂੰ ਇੰਨਾ ਵਧੀਆ ਬੋਲਣਾ ਨਾ ਆਉਂਦਾ ਹੋਵੇ ਕੈਮਰੇ ਦੇ ਮੂਹਰੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਅੱਗੇ ਪਹੁੰਚਾਇਆ ਕਰੋ ਗਰੁੱਪਾਂ ਦੇ ਵਿੱਚ। ਤੁਸੀਂ ਹੋਰ ਬੰਨੇ ਆਪਣਾ ਟਾਈਮ ਵੇਸਟ ਬਹੁਤ ਕਰਦੇ ਹੋ ਮੋਬਾਈਲਾਂ ਦੇ ਉੱਤੇ ਬੜਾ। ਤੁਹਾਡੇ ਬੱਚੇ ਵੀ ਇੱਧਰ ਉੱਧਰ ਦੀਆਂ ਚੀਜ਼ਾਂ ਦੇਖਦੇ ਨੇ, ਉਹਨਾਂ ਨੂੰ ਆਦਤ ਪਾਓ ਚੰਗੀਆਂ ਚੀਜ਼ਾਂ ਦੇਖਣ ਵਾਸਤੇ। ਚੰਗੀਆਂ ਚੀਜ਼ਾਂ ਤੁਸੀਂ ਦੇਖੋ, ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਅੱਜ ਤੁਹਾਡੇ ਹੱਥ ਦੇ ਵਿੱਚ ਦੁਨੀਆ ਹੈ, ਜਦ ਤੁਹਾਡੇ ਹੱਥ 'ਚ ਮੋਬਾਈਲ ਆ। ਤੇ ਬਹੁਤ ਤੁਹਾਨੂੰ ਕੋਈ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਅੱਜ ਕੱਲ੍ਹ ਸਭ ਕੁਛ ਵੀਡੀਓ ਦੇ ਜ਼ਰੀਏ ਸਭ ਕੁਛ ਪਿਆ ਹੋਇਆ ਹੈ, ਉਹ ਦੇਖਿਆ ਕਰੋ, ਬੱਚਿਆਂ ਨੂੰ ਦਿਖਾਇਆ ਕਰੋ ਕਿਸ ਤਰ੍ਹਾਂ ਸਾਜ਼ਿਸ਼ ਕਰਕੇ ਸਾਡੇ ਪੰਜਾਬ ਨੂੰ ਨਸ਼ਿਆਂ ਤੇ ਲਾਇਆ ਗਿਆ, ਕੀ ਕੁਛ, ਕਿੱਥੇ ਤੱਕ ਨਸ਼ੇ ਪਹੁੰਚ ਗਏ ਆ, ਉਹ ਸਾਰੀ ਆਪਾਂ ਗੱਲ ਕਰਾਂਗੇ। ਸਾਡੇ ਲੀਡਰ ਸਾਨੂੰ ਕਿਵੇਂ ਬੇਵਕੂਫ ਬਣਾਉਂਦੇ ਆ, ਬਹੁਤ ਹੀ ਦੂਰ ਦੀਆਂ ਗੱਲਾਂ ਨੇ, ਉਹ ਬਹੁਤ ਆਉਣ ਵਾਲੇ ਟਾਈਮ 'ਚ ਆਪਾਂ ਕਰਾਂਗੇ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਗੱਲ ਸ਼ੁਰੂ ਕਰਾਂਗੇ, ਗੋਰਿਆਂ ਤੋਂ ਸ਼ੁਰੂ ਕਰਾਂਗੇ, ਕਿਸ ਤਰ੍ਹਾਂ ਹੋਇਆ, ਕੀ ਹੋਇਆ, ਕਿਵੇਂ ਆਏ, ਉਹ ਸਾਰਾ ਅਗਲੀਆਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਮੈਂ ਦੱਸੂੰਗਾ, ਫੈਕਟ ਦੱਸੂੰਗਾ, ਸਰਚ ਕੀਤੀ ਹੋਈ ਦੱਸੂੰਗਾ, ਇੱਕ ਇੱਕ ਡੇਟ ਦੱਸੂੰਗਾ ਤੁਹਾਨੂੰ, ਜਿਹੜੇ ਮੇਨ ਮੇਨ ਵੱਡੇ ਵੱਡੇ ਹੈਪਨਡ ਹੋਏ ਸੀਗੇ ਉਹ ਤੁਹਾਨੂੰ ਦੱਸੂੰਗਾ। ਤੁਹਾਡੇ ਬੱਚੇ ਜਿਹੜੇ ਇਹਦੇ ਨਾਲ ਕੁਆਲੀਫਾਈਡ ਵੀ ਹੁੰਦੇ ਨੇ, ਸੁਣ ਕੇ ਪਤਾ ਵੀ ਲੱਗਦਾ ਉਹਨਾਂ ਨੂੰ। ਇਸ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ ਵੀਰ, ਸਬਸਕ੍ਰਾਈਬ ਵੀ ਕਰ ਲਿਆ ਕਰੋ, ਕਿਉਂਕਿ ਤੁਹਾਡੇ ਤੋਂ ਮੈਸੇਜ ਪਹੁੰਚੇ। ਮੈਨੂੰ ਕੋਈ YouTube ਤੋਂ ਪੈਸੇ ਨਹੀਂ ਚਾਹੀਦੇ, ਕੋਈ ਮੈਨੂੰ ਇਸ ਤਰ੍ਹਾਂ ਦੀ ਚੀਜ਼ ਨਹੀਂ ਚਾਹੀਦੀ। ਸਿਰਫ ਮੈਂ ਚਾਹੁੰਦਾ ਕਿ ਮੇਰੀ ਗੱਲ ਲੋਕਾਂ ਤੱਕ ਪਹੁੰਚ ਸਕੇ, ਚੰਗੀਆਂ ਗੱਲਾਂ ਲੋਕਾਂ ਤੱਕ ਪਹੁੰਚ ਸਕਣ। ਸਾਡਾ ਆਪਣਾ ਇੱਕ ਪੰਜਾਬੀ ਦਾ ਇਹੋ ਜਿਹਾ ਚੈਨਲ ਹੋਵੇ। ਦੋਗਲੇ ਬੰਦੇ ਬੈਠੇ ਨੇ ਜਿਹੜੇ ਪੰਜਾਬੀ ਦੇ, ਜਿਹੜੇ ਬਣ ਕੇ ਬੈਠੇ ਨੇ YouTube ਦੇ ਉੱਤੇ ਕਰਦੇ ਨੇ, ਉਹਨਾਂ ਦੀ ਪੋਲ ਵੀ ਤੁਹਾਨੂੰ ਮੈਂ ਦੱਸੂੰਗਾ ਕੀ ਉਹ ਕਰਦੇ ਨੇ। ਉਹਨਾਂ ਨੂੰ ਤੁਸੀਂ ਬੜਾ ਸੁਣਦੇ ਹੋ, ਬੜੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ ਤੁਹਾਨੂੰ।
ਦੂਜੀਆਂ ਫੈਮਲੀਆਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਕੋਈ ਮਸਲੇ ਆਉਂਦੇ ਨੇ, ਉਹ ਤੁਹਾਨੂੰ ਵੀਡੀਓ ਬਹੁਤ ਚੰਗੀਆਂ ਲੱਗਦੀਆਂ, ਕਿਉਂਕਿ ਸਾਡੇ ਜਿਹੜੀ ਮਨ ਦੀ ਖੁਰਾਕ ਗਲਤ ਹੋ ਗਈ ਤਾਂ ਫਿਰ ਸਾਡੇ ਸਰੀਰ ਦੀ ਖੁਰਾਕ ਤਾਂ ਗਲਤ ਹੋਣੀ ਹੈ। ਜਦੋਂ ਸਾਡਾ ਮਨ ਖਰਾਬ ਹੋਣ ਲੱਗ ਗਿਆ, ਮਨ ਗਲਤ ਚੀਜ਼ਾਂ ਦੇਖਣ ਲੱਗ ਗਿਆ, ਮਨ ਹੋਰ ਚੀਜ਼ਾਂ, ਦੂਜਿਆਂ ਦੇ ਮਸਲਿਆਂ ਦੇ ਵਿੱਚ ਅਸੀਂ ਜਦੋਂ ਸੋਚਣ ਲੱਗ ਜਾਂਦੇ, ਦੇਖਣ ਲੱਗ ਜਾਂਦੇ ਹਾਂ, ਤਾਂ ਉਦੋਂ ਸਾਡਾ ਟਾਈਮ ਖਰਾਬ ਹੁੰਦਾ ਆ। ਸਾਰਾ ਦਿਨ ਤੁਸੀਂ ਮੋਬਾਈਲ ਦੇਖਦੇ ਹੋ। ਚੰਗੀਆਂ ਗੱਲਾਂ ਦੇਖਿਆ ਕਰੋ, ਚੰਗਾ ਸੁਣਨ ਦੀ ਆਦਤ ਪਾਓ, ਚੰਗੀ ਸਮਝਣ ਦੀ ਆਦਤ ਪਾਓ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਤੁਹਾਨੂੰ ਇਹ ਹੈਲਪ ਮਿਲੂਗੀ। ਗਿਆਨ ਆ ਜਿਹੜਾ ਬੰਦੇ ਨੂੰ ਜਿੰਨਾ ਮਿਲ ਜੇ ਉਨਾ ਹੀ ਚੰਗਾ। ਗਿਆਨ ਤੋਂ ਬਗੈਰ ਬੰਦਾ ਇਸ ਦੁਨੀਆ ਦੇ ਉੱਤੇ ਅੰਨ੍ਹਾ ਆ, ਅੰਨ੍ਹਾ ਆਉਂਦਾ, ਅੰਨ੍ਹਾ ਚਲੇ ਜਾਂਦਾ ਹੈ। ਗਿਆਨ ਬਹੁਤ ਜ਼ਰੂਰੀ ਹੈ ਸਾਡੇ ਬੱਚਿਆਂ ਵਾਸਤੇ। ਸਾਡੇ ਬੱਚੇ ਅੱਜ ਕੱਲ੍ਹ ਬਹੁਤ ਕੁਆਲੀਫਾਈਡ ਹੈ, ਬਹੁਤ ਐਡਵਾਂਸ ਨੇ ਪਿਛਲੀ ਪੀੜ੍ਹੀ ਨਾਲੋਂ। ਸਾਡੇ ਬੱਚਿਆਂ ਨੂੰ ਜ਼ਰੂਰਤ ਹੈ ਦੱਸਣ ਦੀ ਇਤਿਹਾਸ, ਹਿਸਟਰੀ, ਉਹ ਦੱਸਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀਡੀਓ ਮੈਂ ਬਣਾਊਂਗਾ, ਤੁਸੀਂ ਉਹਨੂੰ ਅੱਗੇ ਸ਼ੇਅਰ ਵੀ ਕਰੋ ਔਰ ਇਸ ਵੀਡੀਓ ਦੇ ਵਿੱਚ ਕਮੈਂਟ ਮੈਂ ਤੁਹਾਡੇ ਚਾਹੂੰਗਾ, ਤੁਸੀਂ ਦੱਸੋ ਮੈਨੂੰ ਜੇ ਮੇਰੇ ਵਿੱਚ ਕੋਈ ਖੂਬੀ ਹੈ ਜਾਂ ਕਮੀ, ਮੇਰੇ ਕੁਛ ਮੈਨੂੰ ਵੀਡੀਓ ਬਣਾਉਣ 'ਚ ਕਮੀ ਲੱਗਦੀ ਹੈ, ਕੁਛ ਤੁਹਾਡੇ ਸੁਝਾਅ ਜਿਹੜੇ ਉਹ ਮੇਰੇ ਤੱਕ ਪਹੁੰਚਣ। ਇਸੇ ਕਰਕੇ ਮੈਂ ਅਗਲੀਆਂ ਵੀਡੀਓ ਜਿਹੜੀਆਂ ਉਹਨਾਂ ਵਿੱਚ ਸੁਧਾਰੂੰਗਾ ਉਹਨੂੰ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਜੀਂਦੇ ਰਹੋ, ਵਸਦੇ ਰਹੋ, ਤਰੱਕੀਆਂ ਕਰੋ, ਉੱਚਿਆਂ ਅਹੁਦਿਆਂ ਤੇ ਪਹੁੰਚੋ, ਬੱਚੇ ਤੁਹਾਡੇ ਪੜ੍ਹਨ। ਬਹੁਤ ਬਹੁਤ ਧੰਨਵਾਦ ਆ, ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਤੇ। ਬਹੁਤ ਬਹੁਤ ਧੰਨਵਾਦ।